ਸਤਿ ਸ੍ਰੀ ਅਕਾਲ ਕਿਸਾਨ ਵੀਰੋ, agriculture farming channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਸ ਚੈਨਲ ਦੇ ਉੱਪਰ ਅਸੀਂ ਕਿਸਾਨਾਂ ਨਾਲ ਜੁੜੀਆਂ, ਖੇਤੀਬਾੜੀ ਦੇ ਨਾਲ ਜੁੜੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਜਿਹੜੇ ਕਿਸਾਨ ਵੀਰ ਇਸ ਚੈਨਲ ਤੇ ਨਵੇਂ ਹਨ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ 1263 ਜਿਹੜਾ fungicide ਹੁੰਦਾ, ਉਹਦੇ ਬਾਰੇ ਗੱਲਬਾਤ ਜਿਹੜੀ ਕਰਨੀ ਹੈ, ਜਾਣਕਾਰੀ ਸ਼ੇਅਰ ਕਰਨੀ ਹੈ। ਬਹੁਤ ਸਾਰੇ ਕਿਸਾਨ ਵੀਰ ਝੋਨੇ ਦੇ ਵਿੱਚ 1263 ਪਾਊਡਰ ਦੀ ਜਿਹੜੀ ਵਰਤੋਂ ਕਰਦੇ ਨੇ, ਚਾਹੇ ਉਹ ਕਿਸੇ ਵੀ ਕੰਪਨੀ ਦਾ ਹੋਵੇ। 1263 ਦੇ ਵਿੱਚ 12% ਹੁੰਦਾ ਕਾਰਬਨਡਿਜ਼ਮ ਅਤੇ 63% ਹੁੰਦਾ ਜਿਹੜਾ ਮੈਨਕੋਜੇਬ। ਜਿਹੜਾ ਇਹਦੇ ਵਿੱਚ 12% ਕਾਰਬੋਡਿਜ਼ਮ ਹੁੰਦਾ, ਜਿਹੜਾ ਇਹ ਹੁੰਦਾ ਕਿ ਝੋਨੇ ਨੂੰ ਜਿਹੜਾ ਲੰਮੇ ਸਮੇਂ ਤੱਕ ਜਿਹੜਾ ਉੱਲੀ ਤੋਂ ਬਚਾਉਣ ਵਿੱਚ ਜਿਹੜੀ ਰੱਖਿਆ ਕਰਦਾ, ਲੰਮੇ ਸਮੇਂ ਤੱਕ ਜਿਹੜਾ ਇਹ ਕੰਮ ਕਰਦਾ। ਜਿਹੜਾ ਇਹਦੇ ਵਿੱਚ ਮੈਨਕੋਜੇਬ ਹੁੰਦਾ, ਇਹ ਹੁੰਦਾ ਕੰਟੈਕਟ fungicide. ਇਹ ਜਾਣ ਸਾਰ ਹੀ ਜਦੋਂ ਜਿਹੜੀ ਵੀ ਉੱਲੀ ਇਹਦੇ ਕੰਟੈਕਟ ਵਿੱਚ ਆਉਂਦੀ ਹੈ, ਇਹ ਉਸ ਨੂੰ ਜਿਹੜਾ ਖਤਮ ਕਰਨਾ ਸ਼ੁਰੂ ਕਰ ਦਿੰਦਾ। ਪਰ ਕਿਸਾਨ ਵੀਰੋ, ਜਿਹੜਾ ਮੈਨਕੋਜੇਬ 63% ਹੁੰਦਾ, ਇਹ ਜਦੋਂ ਆਪਾਂ ਯੂਰੀਏ ਦੇ ਨਾਲ ਜਿਹੜਾ ਮਿਲਾ ਕੇ ਝੋਨੇ ਦੇ ਵਿੱਚ ਪਾਉਂਦੇ ਹਾਂ ਤਾਂ ਇਹ ਜਿਹੜਾ ਕੰਮ ਨਹੀਂ ਕਰਦਾ, ਕਿਉਂਕਿ ਇਹ ਜਿਹੜਾ ਝੋਨੇ ਦੇ ਵਿੱਚ ਆਪਾਂ ਯੂਰੀਏ ਨਾਲ ਮਿਲਾ ਕੇ ਪਾ ਦਿੰਦੇ ਹਾਂ, ਜ਼ਮੀਨ 'ਚ ਡਿੱਗਣ ਅਨੁਸਾਰ ਜਿਹੜਾ ਇਹ ਖਤਮ ਹੋ ਜਾਂਦਾ ਜਿਹੜਾ ਮੈਨਕੋਜੇਬ ਹੁੰਦਾ। ਅਤੇ ਜਿਹੜਾ 12% ਹੁੰਦਾ ਕਾਰਬਨਡਿਜ਼ਮ, ਉਹੀ ਜਿਹੜਾ ਆਪਣੇ ਝੋਨੇ ਦੇ ਵਿੱਚ ਕੰਮ ਕਰਦਾ ਆ। ਪਰ ਜੇਕਰ ਆਪਾਂ ਇਹਦਾ ਪੂਰਾ ਰਿਜ਼ਲਟ ਲੈਣਾ ਆ ਤਾਂ ਆਪਾਂ ਨੂੰ ਕਿਸਾਨ ਵੀਰੋ ਅੱਧਾ ਕਿੱਲੋ ਜਿਹੜਾ ਇੱਕ ਏਕੜ ਦੇ ਵਿੱਚ ਇਹਦੀ ਸਪਰੇਅ ਕਰਨੀ ਚਾਹੀਦੀ ਆ, ਤਾਂ ਜਿਹੜਾ ਇਹ 12 ਅਤੇ 63 ਦੋਨੇ ਜਿਹੜੇ ਟੈਕਨੀਕਲ ਨੇ ਆਪਣੀ ਫਸਲ ਦੇ ਵਿੱਚ ਜਿਹੜਾ ਕੰਮ ਕਰਦੇ ਨੇ ਉੱਲੀ ਤੋਂ ਬਚਾਉਣ ਦੇ ਲਈ। ਜਾਣੀ ਕਿ ਜੇਕਰ ਆਪਾਂ ਨੂੰ ਆਪਣੇ ਝੋਨੇ ਦੇ ਵਿੱਚ ਕੋਈ ਉੱਲੀ ਆ ਜਿਹੜੀ ਦਿਖਾਈ ਦੇ ਰਹੀ ਆ, ਆਪਾਂ ਚਾਹੁੰਦੇ ਹਾਂ ਕਿ ਨਾਲ ਦੀ ਨਾਲ ਜਿਹੜੀ ਉਹ ਨਸ਼ਟ ਹੋ ਜਾਵੇ, ਤਾਂ ਆਪਾਂ ਨੂੰ ਜਿਹੜੀ ਜ਼ਮੀਨ ਦੇ ਵਿੱਚ ਇਹਨੂੰ ਪਾਉਣ ਦੇ ਬਾਵਜੂਦ ਪੂਰਾ ਰਿਜ਼ਲਟ ਨਹੀਂ ਮਿਲਦਾ। ਜਾਣੀ ਕਿ ਆਪਾਂ ਨੂੰ ਇਸ ਦੀ ਸਪਰੇਅ ਕਰਨੀ ਚਾਹੀਦੀ ਹੈ, ਤਾਂ ਸਪਰੇਅ ਦੇ ਨਾਲ ਜਿਹੜਾ ਆਪਾਂ ਨੂੰ ਤੁਰੰਤ ਇਹਦਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਜ਼ਿਆਦਾਤਰ ਕਿਸਾਨ ਵੀਰ ਜਿਹੜੀ ਇਹਨੂੰ ਯੂਰੀਆ ਦੇ ਵਿੱਚ ਮਿਲਾ ਕੇ ਹੀ ਇਹਦੀ ਵਰਤੋਂ ਜਿਹੜੀ ਕਰਦੇ ਨੇ, ਕਿਉਂਕਿ ਸਪਰੇਅ ਕਰਨ ਦੇ ਵਿੱਚ ਜਿਹੜੀ ਦਿੱਕਤ ਮਹਿਸੂਸ ਕਰਦੇ ਨੇ। ਸੋ ਇਹ ਸੀ ਇੱਕ ਨਿੱਕੀ ਜਿਹੀ ਜਾਣਕਾਰੀ ਕਿਸਾਨ ਵੀਰੋ ਜੋ ਤੁਹਾਡੇ ਨਾਲ ਸ਼ੇਅਰ ਕਰਨੀ ਤੀ। ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ ਦੋਸਤੋ।